ਲੋਕ ਸਭਾ ਚੋਣਾਂ ਦੇ ਵਿੱਚ ਅਕਸਰ ਇਹ ਖਬਰਾਂ ਪੰਜਾਬ ਤੋਂ ਬਾਹਰ ਤੋਂ ਆਉਂਦੀਆਂ ਸੀ ਕਿ ਉੱਤਰ ਪ੍ਰਦੇਸ਼ ਦੇ ਵਿੱਚ, ਬਿਹਾਰ ਦੇ ਵਿੱਚ, ਵੈਸਟ ਬੰਗਾਲ ਦੇ ਵਿੱਚ ਜਾਂ ਫਿਰ ਨਕਸਲਵਾਦ ਤੋਂ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਹੜਾ ਆ ਉਹ ਵੋਟਾਂ ਤੋਂ ਪਹਿਲਾਂ ਗੜਬੜ ਦੀ ਖਬਰ ਕੋਈ ਨਾ ਕੋਈ ਉੱਥੋਂ ਸੁਣਨ ਨੂੰ ਅਕਸਰ ਮਿਲਦੀ ਸੀ। ਇਹੋ ਕਾਰਨ ਹੈ ਕਿ ਬਹੁਤ ਸਾਰੇ ਗੇੜਾਂ ਦੇ ਵਿੱਚ ਭਾਰਤ ਦੇ ਵਿੱਚ ਚੋਣ ਕਰਵਾਈ ਜਾਂਦੀ ਆ ਤਾਂ ਕਿ ਵੱਧ ਤੋਂ ਵੱਧ ਸੁਰੱਖਿਆ ਲਾ ਕੇ ਕਿਸੇ ਤਰੀਕੇ ਦੀ ਵੀ ਕੋਈ ਅਣਹੋਣੀ ਹੋਣ ਤੋਂ ਬਚਾਈ ਜਾ ਸਕੇ। ਉਹਨਾਂ ਸੂਬਿਆਂ ਦੇ ਵਿੱਚ, ਉਹਨਾਂ ਇਲਾਕਿਆਂ ਦੇ ਵਿੱਚ ਗੋਲਾਬਾਰੀ ਦੀ ਖਬਰ, ਉਹਨਾਂ ਇਲਾਕਿਆਂ ਦੇ ਵਿੱਚ ਬੂਥ ਕੈਪਚਰਿੰਗ ਦੀ ਖਬਰ, ਉਹਨਾਂ ਇਲਾਕਿਆਂ ਦੇ ਵਿੱਚ ਕਿਸੇ ਨਾ ਕਿਸੇ ਪਾਰਟੀ ਦੇ ਆਗੂਆਂ ਨੂੰ ਅਗਵਾ ਕਰਨ ਦੀ ਖਬਰ ਜਿਹੜੀ ਆ ਉਹ ਅਕਸਰ ਆਉਂਦੀ ਸੀ। ਭਾਰਤ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਇਹ ਇਲਾਕੇ ਜਿਹੜੇ ਆ ਉਹਨਾਂ ਦੇ ਵਿੱਚ ਗੁੰਡਾਗਰਦੀ ਦਾ ਪ੍ਰਭਾਵ ਹੈ, ਉਹਨਾਂ ਦੇ ਵਿੱਚ ਜਿਹੜੇ ਆ ਉਹ ਚੋਰੀ ਦਾ ਮਾਮਲੇ ਲਾ ਲਓ, ਕਿਸੇ ਤਰੀਕੇ ਦੇ ਵੀ ਡਕੈਤੀ ਦੇ ਮਾਮਲੇ ਲਾ ਲਓ, ਵੱਡੀ ਗਿਣਤੀ ਦੇ ਵਿੱਚ ਹੁੰਦੇ ਨੇ। ਪੰਜਾਬ ਨੂੰ ਰਾਸ਼ਟਰੀ ਪੱਧਰ ਦੇ ਉੱਤੇ ਬੇਸ਼ੱਕ ਕੌਮੀ ਮੀਡੀਆ ਨੇ ਜਾਂ ਕਹੀਏ ਕਿ ਸਰਕਾਰਾਂ ਨੇ ਵਕਤ ਦੇ ਵਿੱਚ ਆਪੋ ਆਪਣੇ ਸਮੇਂ ਦੇ ਵਿੱਚ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਪੰਜਾਬ ਇਹਨਾਂ ਸੂਬਿਆਂ ਨਾਲੋਂ ਲੱਖ ਚੰਗਾ। ਪੰਜਾਬ ਦੇ ਵਿੱਚ ਇਸ ਪੱਧਰ ਦੀ ਗੁੰਡਾਗਰਦੀ ਕਦੇ ਵੀ ਨਹੀਂ ਹੋਈ। ਪਰ ਇਸ ਵੇਲੇ ਦੀ ਵੱਡੀ ਖਬਰ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਚੋਂ ਆਈ ਆ। ਪੰਜਾਬ ਦੇ ਵਿੱਚ amritsar ਤੋਂ ਮੌਜੂਦਾ ਸੰਸਦ gurjeet singh aujla ਦੋਸ਼ ਲਾਉਂਦੇ ਨੇ, ਕਹਿੰਦੇ ਸਰਕਾਰ ਨੇ ਮੇਰੇ ਪ੍ਰੋਗਰਾਮ ਦੇ ਵਿੱਚ, ਮੇਰੀ ਰੈਲੀ ਦੇ ਵਿੱਚ ਜਿਹੜੀ ਅਜਨਾਲੇ ਦੇ ਵਿੱਚ ਸੀ ਉਸ ਦੇ ਵਿੱਚ ਗੁੰਡੇ ਭੇਜੇ ਨੇ, ਮੇਰੀ ਰੈਲੀ ਦੇ ਵਿੱਚ ਗੋਲੀਆਂ ਚੱਲੀਆਂ ਨੇ। ਗੁੱਸੇ ਦੇ ਵਿੱਚ ਗੁਰਜੀਤ ਔਜਲਾ ਦਿਖਾਈ ਦਿੰਦੇ ਨੇ, ਕਹਿੰਦੇ ਸਾਡੇ ਕੋਲੋਂ ਤਾਂ ਸਾਡੇ ਬੰਦਿਆਂ ਦੇ ਤਾਂ ਕਹਿੰਦੇ ਅਸਲਾ ਜਿਹੜਾ ਉਹ ਜਮ੍ਹਾਂ ਕਰਵਾਇਆ ਹੋਇਆ, ਫਿਰ ਆਹ ਗੋਲੀਆਂ ਚਲਾਉਣ ਵਾਲੇ ਕਿੱਥੋਂ ਆ ਗਏ? ਸੋ ਪੰਜਾਬ ਦੇ ਵਿੱਚ ਇਲੈਕਸ਼ਨ ਦੌਰਾਨ ਇਸ ਤਰੀਕੇ ਦੀ ਘਟਨਾ ਸਾਹਮਣੇ ਆਉਣੀ ਬਹੁਤ ਮੰਦਭਾਗੀ ਆ। ਇਸ ਚੀਜ਼ਾਂ ਨੂੰ ਆਧਾਰ ਬਣਾ ਕੇ ਵੱਡੇ ਪੱਧਰ ਦੇ ਉੱਤੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਉਹ ਕਹਿੰਦੇ ਕਿ ਕੁਲਦੀਪ ਸਿੰਘ ਧਾਲੀਵਾਲ ਸਿੱਧੇ ਇਲਜ਼ਾਮ ਲਾਉਂਦੇ ਨੇ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਆ ਉਹ ਇਹ ਹਰਕਤ ਕਰਵਾਈ ਜਾਈ ਕਰਵਾਈ ਹੋ ਸਕਦੀ ਆ। ਗੌਰਤਲਬ ਆ ਕਿ ਪਿਛਲੇ ਦਿਨੀ ਅਰਵਿੰਦ ਕੇਜਰੀਵਾਲ ਵੀ ਜਿਹੜਾ ਆ ਉਹ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ amritsar ਆਉਂਦੇ ਨੇ, amritsar ਦੇ ਵਿੱਚ ਰੋਡ ਸ਼ੋਅ ਕਰਦੇ ਨੇ। ਉਸੇ ਰੋਡ ਸ਼ੋਅ 'ਚ ਇਹ ਬਿਆਨ ਵੀ ਦੇ ਜਾਂਦੇ ਨੇ, ਕਹਿੰਦੇ ਆਮ ਆਦਮੀ ਪਾਰਟੀ ਨੂੰ ਵੋਟ ਪਾਓ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਦੁਬਾਰਾ ਜੇਲ੍ਹ ਨਾ ਜਾਵਾਂ, ਮੈਂ ਚਾਰ ਜੂਨ ਤੋਂ ਬਾਅਦ ਜੇਲ੍ਹ ਨਾ ਜਾਵਾਂ, ਇਸ ਕਰਕੇ ਤੁਸੀਂ ਆਮ ਆਦਮੀ ਪਾਰਟੀ ਨੂੰ ਜਿਤਾਓ। ਤੇ ਇਸ ਵੇਲੇ ਜਿਹੜੀ ਅਜਨਾਲੇ ਦੀ ਖਬਰ ਆ ਉਹ ਇਹ ਆ ਕਿ ਗੁਰਜੀਤ ਔਜਲਾ ਦੇ ਇਲਜ਼ਾਮ ਨੇ ਕਿ ਮੇਰੀ ਰੈਲੀ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਗੋਲੀਆਂ ਜਿਹੜੀਆਂ ਨੇ ਉਸ ਰੈਲੀ ਦੇ ਵਿੱਚ ਚੱਲੀਆਂ ਨੇ, ਦੋ ਵਰਕਰ ਜਿਹੜੇ ਉਹਨਾਂ ਦੇ ਉਹਨਾਂ ਉਹ ਵੀ ਜ਼ਖਮੀ ਹੋਏ ਦੱਸੇ ਜਾ ਰਹੇ ਨੇ, ਖੋਲ ਵੀ ਜਿਹੜੇ ਨੇ ਉਹ ਗੋਲੀਆਂ ਦੇ ਬਰਾਮਦ ਕੀਤੇ ਗਏ ਨੇ। ਉਹ ਬਹੁਤ ਗੁੱਸੇ 'ਚ ਉਹ ਧਰਨਾ ਲਾਉਣ ਦੀ ਵੀ ਗੱਲ ਕਹਿ ਰਹੇ ਨੇ, ਪਰ ਦੇਖਣਾ ਇਹ ਹੋਊਗਾ ਕਿ ਇਸ ਘਟਨਾ ਨੂੰ ਲੈ ਕੇ ਕੋਈ ਅਪਡੇਟ ਵੱਡੀ ਪੱਧਰ ਤੇ ਆਉਂਦੀ ਹੈ ਕਿ ਗੋਲੀਆਂ ਚਲਾਉਣ ਵਾਲੇ ਆਖਰ ਹੈ ਕੌਣ ਸੀ, ਕਿਉਂਕਿ ਬਹੁਤ ਸਾਰੀਆਂ ਜਗ੍ਹਾ ਦੇ ਉੱਤੇ ਇੱਕ ਪਾਰਟੀ ਦੇ ਵਰਕਰ ਵੀ ਆਪਸ 'ਚ ਭਿੜੇ ਨੇ, ਇਹੋ ਜਿਹੀਆਂ ਖਬਰਾਂ ਵੀ ਆਉਂਦੀਆਂ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਵਰਕਰ ਵੀ ਆਪਸ 'ਚ ਉਲਝੇ ਨੇ, ਚੌਧਰ ਦਾ ਮਸਲਾ ਹੋ ਜਾਂਦਾ, ਚਮਚਾਗਿਰੀ ਦਾ ਮਸਲਾ ਹੋ ਜਾਂਦਾ। ਅਕਸਰ ਲੀਡਰਾਂ ਬਾਰੇ ਇਹ ਕਿਹਾ ਜਾਂਦਾ ਕਿ ਲੀਡਰ ਲੀਡਰ ਜਿਹੜੇ ਆ ਉਹ ਚੰਗੇ ਵਿਜ਼ਨ ਵਾਲੇ ਵੀ ਹੁੰਦੇ ਨੇ, ਲੀਡਰ ਚੰਗੀ ਸੋਚ ਵਾਲੇ ਵੀ ਹੁੰਦੇ ਨੇ, ਪਰ ਲੀਡਰਾਂ ਦੀ ਸੋਚ ਸੁਸਾਇਟੀ ਤੇ ਲਾਗੂ ਹੀ ਨਹੀਂ ਹੁੰਦੀ, ਕਿਉਂਕਿ ਵਿਚੋਲੀਏ ਜਿਹੜੇ ਹੁੰਦੇ ਨੇ, ਜਿਹੜੇ ਚਮਚੇ ਹੁੰਦੇ ਨੇ, ਉਹਨਾਂ ਦੇ ਕੰਨਾਂ ਦੇ ਵਿੱਚ ਫੂਕ ਮਾਰਨ ਵਾਲੇ ਬੰਦੇ ਹੁੰਦੇ ਨੇ, ਉਹ ਲੀਡਰ ਦਾ ਕਿਰਦਾਰ ਵੀ ਜਿਹੜਾ ਆ ਉਹ ਖਤਮ ਕਰ ਦਿੰਦੇ ਨੇ ਲੋਕਾਂ ਦੇ ਵਿੱਚ। ਤੇ ਬਹੁਤ ਸਾਰੇ ਚਿਹਰੇ ਇਹੋ ਜਿਹੇ ਹੁੰਦੇ ਨੇ ਜਿਹੜੇ ਲੋਕਾਂ ਦੇ ਵਿੱਚ ਬਹੁਤ ਲੋਕਪ੍ਰਿਯ ਹੁੰਦੇ ਨੇ, ਲੋਕ ਉਹਨਾਂ ਨੂੰ ਪਸੰਦ ਕਰਦੇ ਨੇ, ਪਰ ਜਦੋਂ ਕਿਸੇ ਸਿਆਸੀ ਜਮਾਤ ਦੀ ਹਮਾਇਤ ਕਰਨ ਲੱਗ ਜਾਣ ਤਾਂ ਬੜੇ ਲੋਕਾਂ ਦੇ ਮਨਾਂ ਨੂੰ ਖੱਟੇ ਵੀ ਲੱਗਦੇ ਨੇ। ਮੈਂ ਗੱਲ ਕਰ ਰਿਹਾ ਹਾਸ ਰਸ ਕਲਾਕਾਰ, ਕਮੇਡੀ ਕਲਾਕਾਰ binnu dhillon ਹੋਣਾ ਦੀ। ਇੱਕ ਕਮੇਡੀ ਕਲਾਕਾਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹੁਣ ਲੋਕ ਸਭਾ ਦੇ ਲਈ ਉਹਨਾਂ ਨੇ ਇੱਕ ਆਪਣੇ ਕਮੇਡੀ ਸਾਥੀ karamjit anmol ਨੂੰ ਵੀ ਟਿਕਟ ਦੇ ਦਿੱਤੀ ਗਈ ਆ ਫਰੀਦਕੋਟ ਤੋਂ, ਤੇ ਇੱਕ ਹੋਰ ਉਹਨਾਂ ਦੇ ਗਰੁੱਪ ਦੇ ਬੰਦੇ binnu dhillon ਜਿਹੜੇ ਨੇ ਉਹ ਪ੍ਰਚਾਰ ਕਰਨ ਦੇ ਲਈ ਪਹੁੰਚ ਜਾਂਦੇ ਨੇ ਸੰਗਰੂਰ ਹਲਕੇ ਦੇ, ਸੰਗਰੂਰ ਜ਼ਿਲ੍ਹੇ ਦੇ ਧੂਰੀ ਹਲਕੇ ਦੇ ਵਿੱਚ, ਜਿਹੜਾ ਕਿ ਲੋਕ ਸਭਾ ਸੰਗਰੂਰ ਦੇ ਅਧੀਨ ਪੈਂਦਾ ਤੇ ਧੂਰੀ ਮਸ਼ਹੂਰ ਆ ਕਿਉਂਕਿ ਧੂਰੀ ਤੋਂ ਪਹਿਲਾਂ ਹੀ ਕਾਂਗਰਸੀ ਦਲਬੀਰ ਗੋਲਡੀ aap ਦੇ ਵਿੱਚ ਗਏ ਨੇ। ਪਰ ਇਸ ਵੇਲੇ ਜਿਹੜੀ ਖਬਰ ਆ ਉਹ binnu dhillon ਨਾਲ ਜੁੜੀ ਹੋਈ ਹੈ, ਜਿਹੜੇ ਉਸ ਉਸ ਜਗ੍ਹਾ ਦੇ ਉੱਤੇ ਪ੍ਰਚਾਰ ਕਰਨ ਆਉਂਦੇ ਨੇ। binnu dhillon ਨੇ ਪ੍ਰਚਾਰ ਕਿਹਦੇ ਖਿਲਾਫ ਕੀਤਾ, ਇਹ ਵੱਡੀ ਗੱਲ ਆ, ਕਿਉਂਕਿ ਮੀਤ ਹੇਅਰ ਦੇ ਹੱਕ ਦੇ ਵਿੱਚ ਪ੍ਰਚਾਰ ਕਰਨਾ ਸਿੱਧਾ ਸਿੱਧਾ ਮਤਲਬ ਆ ਕਿ simranjeet singh maan ਦੇ ਖਿਲਾਫ ਪ੍ਰਚਾਰ ਜਿਹੜਾ ਆ ਉਹ binnu dhillon ਵੀ ਕਰਦੇ ਦਿਖਾਈ ਦਿੰਦੇ ਨੇ। ਸੋ ਇਹੋ ਜਿਹੇ ਲੋਕ ਜਿਹੜੇ ਨੇ ਜਿਨ੍ਹਾਂ ਨੂੰ ਲੋਕ ਕਿਸੇ ਹੋਰ ਵਜ੍ਹਾ ਕਰਕੇ ਪਸੰਦ ਕਰਦੇ ਨੇ, ਉਹਨਾਂ ਦੇ ਕੰਮ ਨੂੰ ਪਸੰਦ ਕਰਦੇ ਨੇ ਫਿਲਮਾਂ ਦੇ ਵਿੱਚ। ਹੁਣ ਫਿਲਮਾਂ ਨੂੰ ਲੈ ਕੇ ਜੇ ਇੱਕ ਸਵਾਲ ਕੀਤਾ ਜਾਵੇ ਕਿ ਫਿਲਮਾਂ 'ਚ ਕਿਹੜਾ ਕੋਈ ਬਹੁਤ ਵੱਡੀ ਸੇਵਾ ਹੁੰਦੀ ਆ, ਇਹ ਲੋਕ ਕਿਹੜਾ ਫਿਲਮਾਂ ਸਮਾਜ ਨੂੰ ਸੁਧਾਰਨ ਵਾਸਤੇ ਬਣਾਉਂਦੇ ਨੇ? ਫਿਲਮਾਂ ਹੁੰਦੀਆਂ ਨੇ ਐਂਟਰਟੇਨਮੈਂਟ ਵਾਸਤੇ। ਕੋਈ ਲੱਖ ਜ਼ੋਰ ਮਾਰੀ ਜਾਵੇ ਅਸੀਂ ਪੰਜਾਬ ਦੀ ਸੇਵਾ ਕਰਦੇ ਹਾਂ, ਅਸੀਂ ਪੰਜਾਬੀਅਤ ਦੀ ਸੇਵਾ ਕਰਦੇ ਹਾਂ, ਇਹਦੇ ਇਹ ਜਿਹੜੀਆਂ ਗੱਲਾਂ ਨੇ ਇਹ ਸਿਰਫ ਕੈਮਰੇ ਦੇ ਉੱਤੇ ਔਨ ਸਕਰੀਨ ਕਰਨ ਵਾਸਤੇ ਹੁੰਦੀਆਂ ਨੇ। ਪਿੱਛੇ ਦਾ ਮਾਮਲਾ, ਪਿੱਛੇ ਦਾ ਮਸਲਾ ਆਪਣੇ ਕਾਰੋਬਾਰ ਨੂੰ ਵਧਾਉਣਾ ਹੁੰਦਾ, ਚਾਰ ਪੈਸੇ ਚਾਰ ਛਿੱਲੜ ਜਿਹੜੇ ਆ ਕਿਸੇ ਫਿਲਮ 'ਚੋਂ ਵੱਧ ਕਮਾਏ ਜਾਣ, ਇਹ ਮਸਲਾ ਹੁੰਦਾ। ਸੋ binnu dhillon ਜਿਹੜੇ ਨੇ ਉਹ ਪੰਜਾਬ ਦੇ ਵਿੱਚ ਆਪਣੀ ਕਮੇਡੀ ਕਰਕੇ ਜਾਣੇ ਜਾਂਦੇ ਨੇ, ਲੋਕ ਉਹਨਾਂ ਦੀ ਅਦਾਕਾਰੀ ਨੂੰ ਪਸੰਦ ਕਰਦੇ ਨੇ, ਪਰ ਜਦੋਂ ਉਹ ਇਸ ਚੀਜ਼ ਦਾ ਫਾਇਦਾ elections ਦੇ ਵਿੱਚ ਆ ਕੇ ਵੋਟਾਂ ਮੰਗਣ 'ਚ ਲੈਣਗੇ ਤਾਂ ਇਸ ਨੂੰ ਲੈ ਕੇ ਵੀ ਲੋਕ ਜਿਹੜੇ ਨੇ ਉਹ ਹੋ ਸਕਦਾ ਕਿ ਗੁੱਸਾ ਕਰਨ। ਲੋਕ ਹੁਣ ਜਾਗ ਜਾਗ ਵੀ ਚੁੱਕੇ ਨੇ, ਲੋਕ ਇਸ ਚੀਜ਼ ਦੇ ਪ੍ਰਭਾਵ ਥੱਲੇ ਕਦੇ ਨਹੀਂ ਆਉਂਦੇ ਕਿ ਕੋਈ ਬੰਦਾ ਕਿਸੇ ਖਿੱਤੇ ਦੇ ਵਿੱਚ ਵੱਡਾ ਨਾਮ ਕਮਾ ਕੇ ਆ ਕੇ ਇਹ ਚਾਹੇ ਕਿ ਹੁਣ ਮੈਨੂੰ ਸਿੱਧਾ ਤੁਸੀਂ ਵੋਟਾਂ ਪਾਓ ਤੇ ਮੈਂ ਕਿਸੇ ਅਹੁਦੇ ਤੇ ਪਹੁੰਚਾਂ। ਪੰਜਾਬ ਦੇ ਵਿੱਚ ਵੱਡੇ ਚਿਹਰਿਆਂ ਨੂੰ ਹਮੇਸ਼ਾ ਹਾਰ ਦਾ ਸਾਹਮਣਾ ਕਰਨਾ ਪਿਆ। ਦੋ ਹਜ਼ਾਰ ਚੌਦਾਂ ਦੇ ਵਿੱਚ ਅਰੁਣ ਜੇਤਲੀ ਦਿੱਲੀ ਤੋਂ amritsar ਦੇ ਵਿੱਚ ਇਲੈਕਸ਼ਨ ਲੜਨ ਆਉਂਦੇ ਨੇ, ਆਪਣਾ ਬੈਕਗਰਾਉਂਡ ਵੀ ਪੰਜਾਬ ਨਾਲ ਦਿਖਾਉਂਦੇ ਨੇ, ਪਰ ਉਹਨਾਂ ਨੂੰ ਜਦੋਂ ਪਤਾ ਸੀ ਕਿ ਬੀਜੇਪੀ ਦੀ ਸਰਕਾਰ ਆ ਰਹੀ ਹੈ ਤੇ ਅਰੁਣ ਜੇਤਲੀ ਦੂਜੇ ਤੀਜੇ ਨੰਬਰ ਤੇ ਮਿਨਿਸਟਰ ਬਣਨਗੇ, ਪਰ ਪੰਜਾਬ ਦੇ ਲੋਕਾਂ ਨੇ ਲੱਖ ਵੋਟਾਂ ਤੋਂ ਵੱਧ ਦੇ ਨਾਲ ਹਰਾ ਕੇ ਭੇਜਿਆ। ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਆਪਣੇ ਆਪ ਨੂੰ ਵੱਡੇ ਨੇਤਾ ਕਹਾਉਣ ਵਾਲੇ, ਕੱਦਾਵਰ ਲੀਡਰ ਕਹਾਉਣ ਵਾਲੇ ਕੈਪਟਨ ਅਮਰਿੰਦਰ ਸਿੰਘ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਬਿਕਰਮਜੀਤ ਸਿੰਘ ਮਜੀਠੀਆ, ਨਵਜੋਤ ਸਿੰਘ ਸਿੱਧੂ, ਤਮਾਮ ਜਿਹੜੇ ਲੀਡਰ ਨੇ, ਚਰਨਜੀਤ ਸਿੰਘ ਚੰਨੀ, ਸਾਰਿਆਂ ਨੂੰ ਲੋਕਾਂ ਨੇ ਹਰਾ ਕੇ ਘਰੇ ਬਿਠਾਤਾ ਕਿ ਸਾਨੂੰ ਨਾਮ ਨਾਲ ਮਤਲਬ ਨਹੀਂ, ਸਾਨੂੰ ਪ੍ਰੋਗਰੈਸ ਚਾਹੀਦੀ ਆ, ਸਾਨੂੰ ਜਿਹੜਾ ਰਿਜ਼ਲਟ ਚਾਹੀਦਾ ਗਰਾਊਂਡ ਦੇ ਉੱਤੇ। ਸੋ ਇਸ ਤਰੀਕੇ ਜਦੋਂ ਕੋਈ ਵੀ ਵਿਅਕਤੀ ਆਪਣੇ ਪ੍ਰਚਾਰ ਦੇ ਲਈ ਨਾਮੀ ਲੋਕਾਂ ਨੂੰ ਬੁਲਾਉਂਦਾ ਤਾਂ ਇਹ ਵੀ ਦਿਮਾਗ 'ਚ ਰੱਖੇ ਕਿ ਲੋਕ ਨਾਮੀ ਲੋਕਾਂ ਦੇ ਪ੍ਰਭਾਵ ਥੱਲੇ ਆ ਕੇ ਵੋਟ ਜਿਹੜੀ ਆ ਉਹ ਨਹੀਂ ਪਾਉਂਦੇ, ਚਾਹੇ ਕੋਈ ਵੀ ਲੀਡਰ ਹੋਵੇ, ਕਿਸੇ ਵੀ ਪਾਰਟੀ ਦਾ ਹੋਵੇ। ਅੱਜ ਬੀਨੂ ਮੀਤ ਹੇਅਰ ਲਈ ਪ੍ਰਚਾਰ ਕਰਦਾ, ਹੋ ਸਕਦਾ ਕਿਸੇ ਵੀ ਲੀਡਰ ਲਈ, ਹੋਰ ਪਾਰਟੀ ਦੇ ਲੀਡਰ ਲਈ ਕੋਈ ਪ੍ਰਚਾਰ ਕਰ ਰਿਹਾ ਹੋਵੇ। ਵੱਡੀ ਗੱਲ ਇਹ ਆ ਕਿ ਪੰਜਾਬ ਦੇ ਵਿੱਚ ਇਲੈਕਸ਼ਨ ਹੋ ਰਹੇ ਨੇ, ਮਾਹੌਲ ਪੂਰਾ ਭਖਿਆ ਹੋਇਆ ਪੰਜਾਬ ਦੇ ਵਿੱਚ। ਗੁਰਜੀਤ ਔਜਲਾ ਨੇ ਦੋਸ਼ ਲਾਏ ਨੇ ਕਿ ਉਹਨਾਂ ਦੀ ਰੈਲੀ ਦੇ ਵਿੱਚ ਜਿਹੜੀਆਂ ਗੋਲੀਆਂ ਚੱਲੀਆਂ ਨੇ, ਗੋਲੀਆਂ ਦੀ ਜਾਂਚ ਕਰਵਾਈ ਜਾਵੇ। ਆਮ ਆਦਮੀ ਪਾਰਟੀ ਦੇ ਉੱਤੇ ਉਹਨਾਂ ਨੇ ਜਿਹੜਾ ਆਰੋਪ ਲਾਉਣ ਦੀ ਕੋਸ਼ਿਸ਼ ਕੀਤੀ ਆ। ਇਹਦੇ ਨਾਲ ਨਾਲ ਸਮੁੱਚੇ ਪੰਜਾਬ ਦੇ ਵਿੱਚ ਮਾਹੌਲ ਇਸ ਵੇਲੇ ਬੇਹੱਦ ਗਰਮ ਬਣਿਆ ਹੋਇਆ, ਤਾਪਮਾਨ ਵੀ ਗਰਮ ਹੈ, ਨੇਤਾਵਾਂ ਦੇ ਭਾਸ਼ਣ ਵੀ ਗਰਮ ਨੇ ਤੇ ਲੋਕਾਂ ਦੀ ਸੋਚ ਜਿਹੜੀ ਆ ਉਹ ਵੀ ਇਸ ਵੇਲੇ ਪੂਰੀ ਗਰਮੀ ਦੇ ਵਿੱਚ ਆ ਕਿ ਵੋਟ ਅਸੀਂ ਆਪਣੇ ਦਿਮਾਗ ਦੇ ਨਾਲ ਪਾਉਣੀ ਆ, ਅਸੀਂ ਕਿਸੇ ਦੇ ਪ੍ਰਭਾਵ ਥੱਲੇ ਆ ਕੇ ਵੋਟ ਜਿਹੜੀ ਆ ਉਹ ਨਹੀਂ ਪੋਲ ਕਰਨੀ।